ਆਪਣੇ 10-10 ਹਜ਼ਾਰ ਸਟੈਪ ਸਾਰਿਆਂ ਦੇ ਕੰਪਲੀਟ ਹੋ ਗਏ।
ਪੈ ਗਿਆ ਸ਼ਗਨ ਇੱਧਰ ਵੀ।
ਇੱਧਰ 11,000 ਵੀ ਹੋ ਗਏ। ਸਵੇਰ ਦਾ ਟਾਈਮ ਆ ਜੀ, 5:20 ਹੋ ਗਏ ਆ। ਤੇ ਇੱਧਰ ਸਾਰੀਆਂ ਸੰਗਤਾਂ ਜੀ ਤਿਆਰ ਆ ਜਾਣ ਵਾਸਤੇ, ਆਪਣਾ ਬ੍ਰੇਕਫਾਸਟ ਵਗੈਰਾ ਕਰ ਰਹੀਆਂ ਸਾਰੀਆਂ ਸੰਗਤਾਂ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਨਵੇਂ ਬਲੌਗ 'ਚ। ਇੱਕ ਸੰਗਤ ਇੱਧਰ ਹੈ, ਇਹ ਸੰਗਤ ਲੇਟ ਹੈਗੀ।
ਅੱਛਾ, ਰੈਡੀ ਹੈ।
ਆ ਇੱਧਰ ਭਾਈ ਸਾਹਿਬ ਸਵੇਰ ਵੀ ਹੋ ਚੁੱਕੀ ਆ, ਹਲੇ ਸੂਰਜ ਨਿਕਲਣਾ ਬਾਕੀ ਆ। ਇਹ ਹੈ ਜੀ ਸਵੇਰ ਦਾ ਮਾਹੌਲ। ਥੋੜੀ ਥੋੜੀ ਜਿਹੀ ਠੰਡਕ ਆ, ਸਾਹਮਣੇ ਖੇਤ ਆ ਤੇ ਖੇਤਾਂ ਦੇ ਓਸ ਪਈ ਹੋਈ ਆ। ਤੇ ਉੱਪਰ ਆ ਦੇਖੋ ਪੰਛੀ ਪੁੰਛੀ ਆਪਣੇ ਸਾਰੇ ਜੀ ਇੱਧਰ ਉੱਧਰ ਜਾ ਰਹੇ ਆ। ਇੱਧਰ ਗੱਡੀ ਤਿਆਰ ਆ ਆਪਣੀ, ਆਪਾਂ ਪਹਿਲਾਂ ਗੱਡੀ 'ਚ ਜਾਵਾਂਗੇ ਬੈਠ ਕੇ, ਜਿੱਥੇ ਸਾਡੀ ਡੈਸਟੀਨੇਸ਼ਨ ਹੈ, ਜਿੱਥੇ ਸਾਰੇ ਜਣੇ ਇਕੱਠੇ ਹੋਣਗੇ। ਉਸ ਤੋਂ ਬਾਅਦ ਫਿਰ ਪੈਦਲ ਯਾਤਰਾ ਸ਼ੁਰੂ ਕਰਨੀ ਹੈ। ਇੱਧਰ ਤਿੰਨ ਸੰਗਤਾਂ ਜੀ, ਇੱਕ ਸੰਗਤ ਦੀ ਵੇਟ ਕਰ ਰਹੀ ਹੈ, ਇੱਕ ਸੰਗਤ ਲੇਟ ਆ ਸਾਡੀ। ਤੇ ਇੱਧਰ ਅਸੀਂ ਬਾਹਰ ਖੜੇ ਆ ਸਾਰੇ ਜਣੇ। ਕਿਵੇਂ ਲੱਗ ਰਿਹਾ ਵੇਟ ਕਰਕੇ ਤੁਹਾਨੂੰ? ਵਧੀਆ ਲੱਗ ਰਿਹਾ ਏ?
ਵੇਟ ਕਰਕੇ ਵਧੀਆ ਲੱਗ ਰਿਹਾ।
ਇਹ ਤਾਂ ਹੁਣੇ ਹਥਿਆਰ ਚਲਾ ਤੇ ਸਾਰੇ।
ਇੱਧਰ ਇਹਨੂੰ ਦੇਖੋ ਜੀ, ਆ ਦੇਖੋ।
ਅਸੀਂ ਵਜਨ ਘਟਾਉਣਾ ਆਪਣੇ।
ਅਜੇ ਕਦਮ ਕੋਈ ਨਹੀਂ ਹੋਇਆ, ਫਰੂਟ ਸਾਰੇ ਖਾ ਗਈ ਹੈ।
ਹੋਰ ਹੈਗਾ ਸਟਾਕ।
ਗੱਡੀ।
ਆਹ ਦੇਖੋ ਜੀ, ਐਮਰਜੈਂਸੀ ਕੋਟਾ, ਕਦੇ ਵੀ ਲੋੜ ਪੈ ਸਕਦੀ ਹੈ।
ਤੁਹਾਡੇ ਕੋਲ ਕੀ ਹੈ ਜੀ?
ਮੇਰੇ ਕੋਲ ਜੀ ਕੁਝ ਨਹੀਂ, ਉਹ ਹਰਪ੍ਰੀਤ ਕੋਲ ਆ, ਉੱਥੋਂ ਲਊਂਗਾ ਸਭ ਕੁਝ।
ਅਸੀਂ ਆਪਣਾ ਪਹਿਲਾਂ ਹੀ ਪੇਟ ਫੁੱਲ ਕਰ ਲਿਆ।
ਮੈਂ ਕਿਸੇ ਨੂੰ ਨਹੀਂ ਦੇਣਾ।
ਇਹਨੇ ਆਪਣਾ ਝੋਲਾ ਭਰਿਆ ਹੋਇਆ ਏ ਆਹ ਵਾਲਾ।
ਬੈਗ ਤੋਂ ਲਵਾਂ।
ਇੱਧਰ ਆਪਣਾ ਸਟਫੀ ਆ ਗਿਆ। ਹਾਂ ਪੁੱਤ।
ਤੂੰ ਵੀ ਲੈਣਾ?
ਓਏ ਬਸ ਬਸ। ਹੁਣ ਸਾਡੀ ਜਾਣ ਦੀ ਆਲਮੋਸਟ ਤਿਆਰੀ ਹੈ, ਬਸ ਸਾਡੀ ਬੂਆ ਜੀ ਲੇਟ ਆ ਤੇ ਉਹਨਾਂ ਦੀ ਵੇਟ ਕਰ ਰਹੇ ਆ ਆਪਾਂ ਸਾਰੇ ਜਣੇ।
ਬੂਆ ਜੀ ਨੂੰ ਰਾਤ ਨੂੰ ਨੀਂਦ ਨਹੀਂ ਨਾ ਆਈ ਹੈਗੀ।
ਹਾਂ, ਰਾਤ ਰਾਤ ਸੌਂਏ ਨਹੀਂ।
ਬੜੀ ਬੂਆ ਜੀ।
ਹਾਂ, ਇਹ ਛੋਟੇ ਬੂਆ ਜੀ ਆ, ਇਹ ਵੀ ਕਲੈਰੀਫਿਕੇਸ਼ਨ ਜ਼ਰੂਰੀ ਆ। ਹਾਂ, ਸਾਡੇ ਬੂਆ ਜੀ ਵੀ ਆ ਚੁੱਕੇ ਆ ਜੀ, ਇੱਕ ਸੰਗਤ ਜਿਹੜੀ ਲੇਟ ਹੋ ਗਈ ਸੀਗੀ। ਆਹ ਦੇਖੋ, ਸਾਰੇ ਸਪੋਰਟਸ ਸ਼ੂਜ਼ ਪਾ ਕੇ ਤਿਆਰ ਬਰ ਤਿਆਰ ਆ। ਆ ਬੂਆ ਦੇ ਆ ਗਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ, ਸੰਗਤ ਆਪਣੀ ਸਾਰੀ ਪਹੁੰਚ ਚੁੱਕੀ ਹੈ ਜੀ। ਸਾਡੀ ਸੰਗਤ ਲੇਟ ਹੋ ਗਈ। ਜਿਹੜਾ ਸਾਡਾ ਗਰੁੱਪ ਆ, ਇੱਕ ਗਰੁੱਪ ਅੱਗੇ ਪਹਿਲਾਂ ਤੁਰ ਚੁੱਕਿਆ ਹੈ ਜੀ।
ਇੱਕ ਗਰੁੱਪ ਨੇ ਬੜੀ ਜਲਦੀ ਚਾਲੇ ਪਾ ਚੁੱਕੇ ਆ।
ਹਨਾ, ਆਪਾਂ ਹੁਣ ਨਾਲ ਰਲਣਾ ਉਹਨਾਂ ਦੇ।
ਨਾਲ ਰਲਣਾ।
ਹਰਪ੍ਰੀਤ ਨੇ ਆਪਣਾ ਝੋਲਾ ਹੁਣ ਮੈਨੂੰ ਚੁਕਾ ਤੇ ਆ, ਇਹਦਾ ਝੋਲਾ ਭਾਰੀ ਹੋਇਆ ਹੋਇਆ ਸੀਗਾ। ਖਾਣ ਪੀਣ ਦਾ ਸਮਾਨ ਇਹਨੇ ਜ਼ਿਆਦਾ ਭਰ ਲਿਆ ਬੈਗ 'ਚ। ਸੋਨੂ ਭਾਜੀ ਸਭ ਤੋਂ ਅੱਗੇ ਪਹੁੰਚ ਚੁੱਕੇ ਨੇ।
ਇਹ ਆ ਗਿਆ ਜੀ ਸਾਡਾ ਫਲਾਈਓਵਰ। ਆਹ ਫਲਾਈਓਵਰ ਕ੍ਰਾਸ ਕਰ ਲਿਆ। ਅਸੀਂ ਵੈਸੇ ਥੋੜਾ ਜਿਹਾ ਲੇਟ ਹੋ ਗਏ, ਸਾਡੇ ਜਿਹੜੇ ਅੱਧੇ ਮੈਂਬਰ ਹੈ ਉਹ ਪਹਿਲਾਂ ਨਿਕਲ ਗਏ ਤੇ ਅਸੀਂ 5 ਵਜੇ ਤੁਰਨਾ ਸੀਗਾ, ਪਰ ਸਾਨੂੰ 5:30 ਵਜੇ ਤੁਰਨਾ ਪਿਆ, ਅੱਧਾ ਘੰਟਾ ਲੇਟ ਹੋ ਗਏ ਅਸੀਂ। ਤੇ ਚਲੋ ਕੋਈ ਗੱਲ ਨਹੀਂ, ਹੁਣ ਅੱਗੇ ਜਾ ਕੇ ਉਹਨਾਂ ਨਾਲ ਮਿਲਾਂਗੇ। ਸਾਹਮਣੇ ਤੋਂ ਸੂਰਜ ਦੀਆਂ ਕਿਰਨਾਂ ਪੈਣ ਲੱਗ ਗਈਆਂ। ਆਹ ਦੇਖੋ, ਸੜਕ ਤੇ ਸੂਰਜ ਦੀ ਰਿਫਲੈਕਸ਼ਨ ਬੜੀ ਸੋਹਣੀ ਪੈ ਰਹੀ ਹੈ ਤੇ ਸੰਗਤਾਂ ਸਾਰੀਆਂ ਅੱਗੇ ਨਿਕਲ ਗਈਆਂ। ਸੋਨੂ ਉਹਨਾਂ ਨੇ ਤਾਂ ਜ਼ਿਆਦਾ ਹੀ ਅੱਗੇ ਨਿਕਲ ਗਏ, ਉਹ ਪਰੇ ਚਲੇ ਗਏ। ਇੱਧਰ ਆਪਣੇ ਭਾਈ ਸਾਹਿਬ ਵੀ ਆ ਚੁੱਕੇ ਆ, ਰਣਜੀਤ ਭਾਈ ਸਾਹਿਬ। ਇਹ ਸਾਤੋਂ ਅੱਗੇ ਨਿਕਲ ਗਏ ਸੀਗੇ ਤੇ ਬਾਕੀ ਸੰਗਤਾਂ ਇਹਨਾਂ ਨੇ ਅੱਗੇ ਭੇਜਤੀਆਂ। ਸੰਗਤ ਹੋਰ ਕਿੰਨੀ ਆ? ਦੋ ਜਣੇ ਹੋਰ ਆ।
ਦੋ ਜਣੇ ਹੋਰ ਆ, ਉਹ ਅੱਗੇ ਜਾ ਰਹੇ ਆ।
ਇਸ ਟਾਈਮ ਅਸੀਂ ਪਹੁੰਚੇ ਹਾਂ ਜੀ ਛੱਜੂ ਮਾਜਰਾ ਤੇ ਆਪਾਂ ਪਿੰਡਾਂ ਦੇ ਵਿੱਚ ਨੂੰ ਹੋ ਕੇ ਨਿਕਲ ਰਹੇ ਹਾਂ। ਆਪਾਂ ਸਿੱਧਾ ਉਰੇ ਤੋਂ ਏਅਰਪੋਰਟ ਰੋਡ ਤੇ ਨਿਕਲਾਂਗੇ। ਹੁਣ ਆਪਾਂ ਲੰਘ ਰਹੇ ਹਾਂ ਜੀ ਬਾੜ ਵਾਲੇ ਇਲਾਕੇ ਚ ਨੂੰ। ਆ ਦੇਖੋ, ਬਾੜੇ ਬਾੜ ਆਈ ਪਈ ਆ ਉਰੇ। ਆ ਸੰਗਤਾਂ ਅੱਧੀਆਂ ਰਾਹ 'ਚ ਫਸ ਗਈਆਂ।
ਇਹ ਬਹੁਤ ਰੋਡ ਗੰਦੀ ਆ, ਏਅਰਪੋਰਟ ਵਾਲੀ ਰੋਡ ਬਹੁਤ ਅੱਛੀ ਹੁੰਦੀ ਆ।
ਇੱਧਰ ਨੂੰ ਨਹੀਂ ਆਉਣਾ ਚਾਹੀਦਾ। ਜੇ ਤੁਸੀਂ ਵੀ ਸੈਰ ਕਰਨ ਆਉਣਾ ਤੇ ਇੱਧਰ ਨੂੰ ਨਾ ਆਇਓ ਜੀ। ਆ ਦੇਖੋ, ਬਾੜ ਆਈ ਪਈ ਆ ਉਰੇ। ਹਰਪ੍ਰੀਤ ਲਾਲ ਹੋ ਗਈ, ਬਲੱਸ਼ ਕਰਨ ਲੱਗ ਗਈ। ਹਰਪ੍ਰੀਤ ਦਾ ਚਿਹਰਾ ਦੇਖੋ ਜੀ, ਬਲੱਸ਼ ਕਰ ਰਿਹਾ, ਲਾਲ ਲਾਲ ਹੋ ਗਿਆ। ਸੈਰ ਕਰਨਾ ਬਹੁਤ ਵਧੀਆ ਗੱਲ ਹੈ ਯਾਰ, ਸਵੇਰੇ ਸਵੇਰੇ ਸੈਰ ਕਰਨੀ ਚਾਹੀਦੀ ਹੈ ਸਾਰਿਆਂ ਨੂੰ। ਸਰੀਰ ਵੀ ਤੰਦਰੁਸਤ ਰਹਿੰਦਾ ਤੇ ਮਾਈਂਡ ਵੀ ਫਰੈਸ਼ ਰਹਿੰਦਾ ਹਨਾ।
ਬਿਮਾਰੀਆਂ ਤੋਂ ਦੂਰ ਰਹਿਣਾ।
ਬਿਮਾਰੀਆਂ ਤੋਂ ਦੂਰ ਰਹਿੰਦਾ। ਜਿਹੜਾ ਪਸੀਨਾ ਨਿਕਲਦਾ ਨਾ, ਇਹ ਸਾਡਾ ਸਰੀਰ ਦਾ।
ਬਿਮਾਰੀਆਂ ਨਿਕਲਦੀਆਂ ਮਤਲਬ।
ਉਰੇ ਆ ਕੇ ਸਾਨੂੰ ਥੋੜਾ ਜਿਹਾ ਰਾਹ ਖੁੱਲਿਆ ਏ। ਸਤਿ ਸ਼੍ਰੀ ਅਕਾਲ ਮੰਮੀ ਜੀ। ਆ ਸਾਡੇ ਮੰਮੀ ਜੀ ਆ, ਇਹ ਵੀ ਸੈਰ ਕਰਨ ਆਏ ਅੱਜ। ਉਰੇ ਆ ਕੇ ਰਾਹ ਖੁੱਲਿਆ ਏ, ਉਰੇ ਹਵਾ ਜੀ ਲੱਗਣ ਲੱਗੀ ਆ, ਨਹੀਂ ਤਾਂ ਪਿੱਛੇ ਭੀੜ ਜੇ ਵਾਲਾ ਰਸਤਾ ਸੀਗਾ। ਇਹ ਹੈ ਜੀ ਏਅਰਪੋਰਟ ਰੋਡ ਤੇ ਸੰਗਤਾਂ ਆਪਣੀਆਂ ਸਾਰੀਆਂ ਪਹੁੰਚ ਚੁੱਕੀਆਂ ਏਅਰਪੋਰਟ ਰੋਡ ਤੇ, ਜੋਰਾਂ ਸ਼ੋਰਾਂ ਨਾਲ ਆਪਣਾ ਸਫ਼ਰ ਪੂਰਾ ਕਰ ਰਹੇ ਆ। ਸਾਨੂੰ ਆਲਮੋਸਟ ਹੋ ਗਿਆ ਜੀ 1 ਘੰਟਾ ਸਫ਼ਰ ਕਰਦਿਆਂ ਨੂੰ। ਗੱਲਾਂ ਗੱਲਾਂ 'ਚ ਸਾਨੂੰ ਪਤਾ ਵੀ ਨਹੀਂ ਚੱਲਿਆ 1 ਘੰਟਾ ਹੋ ਗਿਆ, ਹਨਾ ਹਰਪ੍ਰੀਤ?
ਪਤਾ ਚੱਲ ਰਿਹਾ, ਲੱਤਾਂ ਨੂੰ ਪਤਾ ਚੱਲ।
ਹੈਂ ਬੂਆ, 1 ਘੰਟਾ ਹੋ ਗਿਆ, ਸਾਨੂੰ ਪਤਾ ਵੀ ਨਹੀਂ ਚੱਲਿਆ, ਦੇਖ ਲੈ ਹਨਾ। ਇਹ ਹਰੇਕ ਐਤਵਾਰ ਜਾਂਦੇ ਆ ਜੀ, ਹਰੇਕ ਸ਼ਨੀਵਾਰ ਐਤਵਾਰ ਪੈਦਲ ਤੁਰ ਕੇ ਜਾਂਦੇ ਆ। ਹੁਣ ਹਰਪ੍ਰੀਤ ਅੱਗੇ ਨਿਕਲ ਗਈ, ਬਾਕੀ ਸਾਰੇ ਪਿੱਛੇ ਰਹਿ ਗਏ। ਹਰਪ੍ਰੀਤ ਅੱਗੇ ਜਾ ਰਹੀ ਹੈ ਸਾਰਿਆਂ ਨਾਲੋਂ।
ਮੈਂ ਕਿਹਾ ਮੈਂਬਰ ਇੰਨੇ ਐਕਸਾਈਟਿਡ ਤੇ ਸਾਰੀ ਰਾਤ ਨੀਂਦ ਨਹੀਂ ਆਈ ਵੀ ਸਵੇਰੇ ਜਾਣਾ।
ਮੈਂਬਰ ਜ਼ਿਆਦਾ ਐਕਸਾਈਟਡ ਹੋ ਗਏ ਰਾਤ ਨੂੰ। ਠੀਕ ਹੈ, ਸਮੇਂ ਸਿਰ ਪਹੁੰਚ।
ਬਈ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ ਹੈਗੀ, ਫਿਰ ਵੀ ਮੈਂ ਉੱਠ ਕੇ ਨਾ, ਸਵੇਰੇ ਉਹ ਨਹੀਂ, ਉਹਦੀ ਗੱਲ ਨਹੀਂ ਹੈਗੀ।
ਸਵੇਰੇ ਜਾਣਾ ਹੈ।
ਪਰ ਮੈਂ ਨਾ ਪਾਠ ਲਾ ਲਿਆ, ਮੈਂ ਨਾਲ ਨਾਲ ਪਾਠ ਕਰਦੀ ਰਹੀ।
ਆ ਮੇਰੇ ਸਾਹਮਣੇ ਕ੍ਰਿਕਟ ਦਾ ਮੈਦਾਨ ਬੜਾ ਸੋਹਣਾ ਏ। ਆਹ ਦੇਖੋ ਟੀਮਾਂ ਪਹੁੰਚੀਆਂ ਹੋਈਆਂ। ਉਰੇ ਤੋਂ ਸਾਹਮਣੇ ਉਹ ਚੱਪੜਚਿੜੀ ਦੀ ਬਿਲਡਿੰਗ ਵੀ ਨਜ਼ਰ ਆ ਰਹੀ ਹੈ, ਜਿਹੜੀ ਮੀਨਾਰ ਬਣੀ ਹੋਈ ਹੈ ਚੱਪੜਚਿੜੀ। ਅਸੀਂ ਆਪਣਾ ਜਿਹੜਾ ਅੱਧਾ ਰਸਤਾ ਹੈ ਉਹ ਕਵਰ ਕਰ ਲਿਆ। ਤਕਰੀਬਨ 6 ਕਿਲੋਮੀਟਰ ਅਸੀਂ ਹੁਣ ਤੱਕ ਆ ਗਏ ਆ 1 ਘੰਟੇ 'ਚ, ਤੇ ਅੱਧਾ ਸਫ਼ਰ ਰਹਿ ਗਿਆ, ਅੱਧਾ ਕੁ ਘੰਟੇ ਕੁ 'ਚ ਉਹ ਵੀ ਆਪਾਂ ਹੁਣ ਕੰਪਲੀਟ ਕਰ ਲਾਂਗੇ ਆਪਣਾ। ਆਪਾਂ ਹੁਣ ਮੋਹਾਲੀ 'ਚ ਐਂਟਰ ਹੋ ਗਏ ਜੀ, ਸੈਕਟਰ 74 ਸੈਕਟਰ 'ਚ ਪਹੁੰਚ ਗਏ ਹਨਾ। ਤੇ ਉਰੇ ਸੰਗਤਾਂ ਹੌਲੀ ਹੋ ਗਈਆਂ ਥੋੜ੍ਹੀ ਜਿਹੀਆਂ। ਆਪਣੇ 10-10 ਹਜ਼ਾਰ ਸਟੈਪ ਸਾਰਿਆਂ ਦੇ ਕੰਪਲੀਟ ਹੋ ਗਏ।
ਸ਼ਗਨ ਇੱਧਰ ਵੀ।
ਇੱਧਰ 11,000 ਵੀ ਹੋ ਗਏ। ਤੇਰੇ ਕਿੰਨੇ ਹੋ ਗਏ? 9000। ਤੇਰੇ ਕਿੰਨੇ ਹੋ ਗਏ? ਇਹ ਹਾਂ, 9000। ਹੁਣ ਆਪਾਂ ਸੜਕ ਕ੍ਰੋਸ ਕਰਕੇ ਪਰਲੇ ਪਾਸੇ ਜਾਣ ਲੱਗੇ ਹਾਂ, ਕਿਉਂਕਿ ਉਧਰਲੇ ਪਾਸੇ ਛਾਂ ਹੈ, ਪੇੜਾਂ ਦੀ ਛਾਂ 'ਚ। ਇੱਧਰਲੇ ਪਾਸੇ ਧੁੱਪ ਤੀ ਨਾ, ਸਾਰੀ ਸੰਗਤ ਹੁਣ ਛਾਂ 'ਚ ਯਾਤਰਾ ਕਰੂਗੀ, ਹਨਾ। ਉਹੀ ਧੁੱਪ 'ਚ ਤੁਰਦੇ ਫਿਰ ਰਹੇ ਕਦੇ।
ਸੋ ਨਿਹਾਲ।
ਜੈਕਾਰਾ ਗੱਜ ਕੇ ਗਜਾਣਾ ਤਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਾਰੀ ਸੰਗਤ ਨੌਨ ਸਟਾਪ ਤੁਰਨ ਲੱਗੀ ਹੋਈ ਹੈ, ਨੌਨ ਸਟਾਪ ਸੈਰ ਹੈ ਬਈ ਸਾਡੀ, ਤੇ ਕਿਤੇ ਵੀ ਰੈਸਟ ਨਹੀਂ ਲਿਆ ਹਨਾ। ਆ ਮੰਮੀ ਜੀ ਸਾਡੇ ਪਹਿਲੇ ਦਿਨ ਆਏ ਆ, ਪਰ ਫਿਰ ਵੀ ਪੂਰੇ ਕਾਇਮ ਆ, ਰੈਸਟ ਕਿਤੇ ਵੀ ਨਹੀਂ ਕਰੀ, ਦੇਖ ਲਓ।
ਡੋਲੇ ਨਹੀਂ। ਏਜ 58।
ਏਜ ਕਿੰਨੀ ਆ?
58।
ਏਜ ਵੀ 58 ਹੋ ਗਈ ਇਹਨਾਂ ਦੀ।
58 ਹੋ ਗਈ, ਫਿਰ ਵੀ ਹੌਸਲਾ ਪੂਰਾ ਏ। ਲਗਾਤਾਰ 10 ਕਿਲੋਮੀਟਰ ਹੋ ਗਏ ਤੁਰਦਿਆਂ ਨੂੰ।
ਬੂਆ, ਤੇਰੀ ਕਿੰਨੀ ਏਜ ਹੋ ਗਈ?
ਮੇਰੀ 50।
50? 54। ਆ ਆਪਣੇ ਛੋਟੇ ਬੂਆ ਜੀ, ਤੁਹਾਡੀ ਏਜ?
ਮੇਰੀ 47 ਦਾ।
47। ਬੂਆ ਜੀ ਤੋਂ ਛੋਟੇ ਆਪਣੇ ਰਣਜੀਤ ਭਾਈ ਸਾਹਿਬ।
33 ਸਾਲ।
33 ਸਾਲ।
7 ਮਹੀਨੇ।
ਸਭ ਤੋਂ ਬੜੇ ਉਮਰ ਦੇ ਮੰਮੀ ਜੀ ਹੈ, ਉਸ ਤੋਂ ਬਾਅਦ ਬੜੇ ਬੂਆ ਜੀ, ਉਸ ਤੋਂ ਬਾਅਦ ਛੋਟੇ ਬੂਆ ਜੀ, ਫਿਰ ਬਾਕੀ ਸਾਰੇ ਅਸੀਂ ਜਵਾਕ। ਆ ਉਰੇ ਆ ਕੇ ਬੜੀ ਸੋਹਣੀ ਲੋਕੇਸ਼ਨ ਆਈ ਹੈ, ਬੜਾ ਸੋਹਣਾ ਸਾਫ ਸੁਥਰਾ ਰੋਡ ਹੈ ਬਿਲਕੁਲ, ਉਰੇ ਆਵਾਜਾਈ ਵੀ ਨਹੀਂ ਹੈਗੀ। ਬਾਕੀ ਇੱਧਰ ਰੋਡ ਪੂਰਾ ਚੱਲ ਰਿਹਾ ਏ।
ਓਏ ਆਜਾ। ਸਾਨੂੰ ਹੁਣ ਅੱਧੇ ਕੁ ਘੰਟੇ ਦਾ ਸਫ਼ਰ ਰਹਿ ਗਿਆ ਬਾਕੀ।
ਅੱਧੇ ਘੰਟੇ ਦਾ ਕਿੱਥੋਂ ਰਹਿ ਗਿਆ?
10-15 ਮਿੰਟ ਦਾ ਰਹਿ ਗਿਆ, 10-15 ਮਿੰਟ ਦਾ ਰਹਿ ਗਿਆ। ਤੇ ਸੰਗਤਾਂ ਹੁਣ ਹੌਲੀ ਹੌਲੀ ਜਵਾਬ ਦੇਣ ਲੱਗ ਗਈਆਂ।
ਸੰਗਤਾਂ ਥੱਕ ਗਈਆਂ ਹੁਣ।
ਥੋੜ੍ਹੀਆਂ ਜਿਹੀਆਂ ਸੰਗਤਾਂ ਪਿੱਛੇ ਰਹਿ ਗਈਆਂ, ਥੋੜ੍ਹੀਆਂ ਜਿਹੀਆਂ ਜਵਾਬ ਜਿਹਾ ਦੇਣ ਲੱਗ ਗਈਆਂ। ਆਹ ਦੇਖ, ਹੈਂ, ਆਹ ਬਿਲਡਿੰਗ ਬੜੀ ਸੋਹਣੀ ਲੱਗ ਰਹੀ ਆ।
ਜਵਾਬ ਨਹੀਂ ਦੇ ਰਹੀ, ਉਹ ਥੱਕ ਗਈ, ਜਵਾਬ ਨਹੀਂ ਦੇ ਰਹੀ।
ਸੋਨੂ ਭਾਜੀ ਸਾਡੇ ਲੀਡਰ ਆ, ਸਭ ਤੋਂ ਅੱਗੇ ਅੱਗੇ ਤੁਰ ਰਹੇ ਆ। ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਨਜ਼ਰ ਆ ਰਹੀ ਹੈ ਜੀ। ਆਪਾਂ ਆਪਣਾ ਸਫ਼ਰ ਜਿਹੜਾ ਅੱਜ ਦਾ ਕੰਪਲੀਟ ਕਰ ਲਿਆ। ਥੱਕੇ ਤਾਂ ਨਹੀਂ ਮੰਮੀ ਜੀ?
ਨਹੀਂ ਨਹੀਂ, ਪੱਕੇ ਨਹੀਂ।
ਹੌਸਲੇ ਪੂਰੇ ਬੁਲੰਦ ਆ ਹਨਾ?
ਪੂਰੇ।
ਹਾਂ, ਹੁਣ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਰੈਸਟ ਕਰਾਂਗੇ, ਲੰਗਰ ਪ੍ਰਸ਼ਾਦਾ ਛਕਾਂਗੇ। ਹਾਂ, ਆਓ ਦੇਖੋ ਜੀ ਗੁਰਦੁਆਰਾ ਸਾਹਿਬ, ਤੇ ਇੱਧਰਲੇ ਪਾਸੇ ਆਹ ਦੇਖੋ ਜੀ ਹੋਮਲੈਂਡ ਦੀ ਬਿਲਡਿੰਗ। ਲਓ ਜੀ, ਸਮਾਂ ਹੋ ਗਿਆ ਆਲਮੋਸਟ 8 ਵਜੇ ਦਾ ਤੇ ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ। ਆਪਾਂ ਹੋ ਗਏ ਜੀ ਦਰਬਾਰ ਸਾਹਿਬ ਦੇ ਅੰਦਰ ਐਂਟਰ, Gurdwara Singh Shaheedan Sohana.
ਤੁਸੀਂ ਖੜੋ ਦੋਵੇਂ ਜਣੇ, ਤੂੰ ਖੜ।
ਆਪਾਂ ਹੁਣ ਜੋੜਾ ਘਰ 'ਚ ਜੋੜੇ ਜਮ੍ਹਾਂ ਕਰਾਵਾਂਗੇ ਤੇ ਦਰਬਾਰ ਸਾਹਿਬ 'ਚ ਜਾ ਕੇ ਅੰਦਰ ਨਮਸਕਾਰ ਕਰਾਂਗੇ। ਜੋੜੇ ਜਮ੍ਹਾਂ ਹੋ ਗਏ ਤੇ ਟੋਕਨ ਆਪਾਂ ਲੈ ਲਿਆ।
ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ।
ਗੁਰਦੁਆਰਾ ਸਾਹਿਬ ਪਹੁੰਚਣ ਤੋਂ ਬਾਅਦ ਆਪਾਂ ਰੈਸਟ ਕਰਨ ਲੱਗੇ ਹਾਂ ਹੁਣ ਸਾਰੇ ਜਣੇ। ਇੱਧਰ ਹਰਪ੍ਰੀਤ ਵੀ ਬੈਠੀ ਆ।
ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ।
ਇਹ ਹੈ ਜੀ ਸਰੋਵਰ ਸਾਹਿਬ ਗੁਰਦੁਆਰਾ ਸਾਹਿਬ ਦਾ, ਤੇ ਵਿੱਚ ਮਛਲੀਆਂ ਤੈਰਦੀਆਂ ਹੋਈਆਂ।
ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ ਰਾਮ। ਸੁਣ ਵਡ ਭਾਗੀਆ, ਹਰਿ ਅੰਮ੍ਰਿਤ ਬਾਣੀ ਰਾਮ। ਸੁਣ ਵਡ ਭਾਗੀਆ।
ਸੋ ਜੀ ਗੁਰਦੁਆਰਾ ਸਾਹਿਬ 'ਚ ਨਮਸਕਾਰ ਕਰਕੇ ਅਸੀਂ ਬਾਹਰ ਆ ਗਏ ਹੁਣ ਵਾਪਸ। ਤੇ ਹੁਣ ਸੰਗਤਾਂ ਨੇ ਡਿਸਾਈਡ ਕਰਿਆ ਵੀ ਉਰੇ ਤੋਂ ਅਸੀਂ ਅੰਬ ਸਾਹਿਬ ਜਾਵਾਂਗੇ ਗੁਰਦੁਆਰਾ ਸਾਹਿਬ। ਆਪਾਂ ਖੈਰ ਮੁੰਡੇ ਮੁੰਡੇ ਚੱਲੇ ਆ ਤੇ ਬਾਕੀ ਜਿਹੜੀ ਸੰਗਤਾਂ ਏ ਉਹ ਕੈਬ ਕਰਕੇ ਆਉਣਗੀਆਂ। ਹੁਣ ਅੰਬ ਸਾਹਿਬ ਛਕਾਂਗੇ ਲੰਗਰ ਜਾ ਕੇ।
ਹਾਂਜੀ, ਲੱਸੀ ਵੀ ਹੈਗੀ ਹੈ ਤੇ ਲੰਗਰ ਵੀ ਉੱਥੇ ਹੀ ਛਕਣਾ ਹੈ।
ਆਹ ਸਾਹਮਣੇ ਗੁਰਦੁਆਰਾ ਸਾਹਿਬ ਅੰਬ ਸਾਹਿਬ, ਅਸੀਂ ਪਹੁੰਚ ਗਏ ਜੀ।
ਗੁਰਦੁਆਰਾ ਅੰਬ ਸਾਹਿਬ ਆ ਗਏ ਹੁਣ।
ਇਹ ਵੀ ਬਹੁਤ ਇਤਿਹਾਸਿਕ ਗੁਰਦੁਆਰਾ ਬਾਈ।
2 ਕਿਲੋਮੀਟਰ ਹੋਰ ਕਰਕੇ ਆਏ ਅਸੀਂ ਫਾਲਤੂ, 2.5 ਕਿਲੋਮੀਟਰ ਹੀ ਹੋਣਾ ਯਾਰ।
2.5 ਕਿਲੋਮੀਟਰ ਹੋ ਗਿਆ ਅੱਜ।
ਅੱਜ ਦੇ ਸਾਡੇ 20,000 ਸਟੈਪ ਕੰਪਲੀਟ ਹੋ ਗਏ, ਗੁਰਦੁਆਰਾ ਸਾਹਿਬ ਪਹੁੰਚ ਗਏ। ਇੱਥੇ ਗੁਰਦੁਆਰਾ ਸਾਹਿਬ ਅਸੀਂ ਥੋੜ੍ਹੀ ਜਿਹੀ ਦੇਰ ਰੈਸਟ ਕਰਾਂਗੇ ਤੇ ਲੰਗਰ ਪ੍ਰਸ਼ਾਦਾ ਛਕਾਂਗੇ। ਸਮਾਂ ਹੋ ਗਿਆ 9:30 ਵਜੇ ਸਵੇਰੇ ਦਾ। ਪ੍ਰਸ਼ਾਦਾ ਛਕਣ ਲੱਗਿਆ ਜੀ ਦਾਲ ਨਾਲ। ਪ੍ਰਸ਼ਾਦਾ ਛਕ ਲਿਆ ਜੀ ਲੰਗਰ ਸੰਗਤ ਨੇ। ਗੁਰੂ ਘਰ 'ਚ ਜਿਹੜਾ ਬਾਲਣ ਯੂਜ਼ ਹੁੰਦਾ ਸਾਰਾ ਇੱਧਰਲੇ ਪਾਸੇ ਰੱਖਿਆ ਹੋਇਆ ਹੈ ਇਕੱਠਾ ਕਰਕੇ। ਲੰਗਰ ਛਕਣ ਤੋਂ ਬਾਅਦ ਹੁਣ ਲੱਸੀ ਦਾ ਲੰਗਰ ਛਕਣ ਲੱਗੀਆਂ ਸੰਗਤਾਂ ਸਾਰੀਆਂ। ਆ ਜਿਹੜੀਆਂ ਸੰਗਤਾਂ ਜੀ ਪੈਦਲ ਯਾਤਰਾ ਕਰਕੇ ਆਈਆਂ, ਇਹਨਾਂ ਵਾਸਤੇ ਸਪੈਸ਼ਲ ਲੱਸੀ ਦਾ ਲੰਗਰ ਆਹ ਸਪੈਸ਼ਲ ਮਿਲਿਆ ਜੀ ਬਸ।
ਲਿਆਓ ਬਾਈ, ਹੌਲੀ ਹੌਲੀ ਚੱਕ ਕੇ।
ਗੁਰਦੁਆਰਾ ਸਾਹਿਬ 'ਚ ਨਮਸਕਾਰ ਕਰਕੇ ਤੇ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਸਾਰੀਆਂ ਸੰਗਤਾਂ ਜੀ ਡਾਮਾਡੋਲ ਹੋ ਗਈਆਂ। ਹੁਣ ਵਾਪਸ ਚੱਲੇ ਆ, ਹੁਣ ਘਰ ਨੂੰ ਪਰਤਣ ਲੱਗੇ ਆ।
ਹਾਂ, ਹੁਣ ਸਾਡੀ ਬੱਸ ਹੋ ਗਈ, ਹੁਣ ਨੀ ਅਸੀਂ ਤੁਰ ਸਕਦੇ।
ਹੁਣ ਕੋਈ ਬੱਸ ਲੱਭਦਾ ਫਿਰ ਰਿਹਾ, ਕੋਈ ਟੈਂਪੂ ਲੱਭਦਾ ਫਿਰ ਰਿਹਾ, ਕੋਈ ਕਹਿੰਦਾ ਕੈਬਾਂ ਕਰਾ ਲਓ, ਕੋਈ ਕਹਿੰਦਾ ਹੈਂ।
ਕੋਈ ਆਟੋ, ਕੋਈ ਕਹਿੰਦਾ ਘਰੇੜੀ ਚੱਕ ਕੇ ਲੈ ਜਾ।
ਸੋ ਜੀ ਹੁਣ ਚੱਲਦੇ ਆ ਜੀ, ਤੁਹਾਨੂੰ ਘਰੇ ਮਿਲਦੇ ਆ ਚੱਲ ਕੇ, ਠੀਕ ਹੈ ਜੀ। ਹੁਣ ਜੀ ਸਾਰੀ ਸੰਗਤ ਵਾਪਸ ਪਰਤਣ ਲੱਗੀ ਹੋਈ ਆ। ਹਲੇ ਬੱਸ ਤੱਕ ਸਾਨੂੰ ਤੁਰ ਕੇ ਜਾਣਾ ਪੈਣਾ, ਜਿੱਥੋਂ ਵੀ ਸਾਧਨ ਮਿਲੂਗਾ ਕੋਈ ਬੱਸ ਜਾਂ ਆਟੋ। ਹੁਣ ਜੀ ਸੰਗਤਾਂ ਸਾਰੀਆਂ ਮੋਲ ਭਾਅ ਕਰਦੀਆਂ ਹੋਈਆਂ ਟੈਂਪੂ ਵਾਲਿਆਂ ਨਾਲ।
1 2 3 4 5 6 7 8।
ਸੋ ਜੀ ਟੈਂਪੂ ਦੀ ਸਵਾਰੀ ਆਪਾਂ ਕੈਂਸਲ ਕਰਤੀ,
ਬਾਈ ਤੇਰਾ ਟੈਂਪੂ ਨਾ ਪਲਟ ਜਾਵੇ, ਠੀਕ ਆ, ਰਹਿਣ ਦੇ।
ਟੈਂਪੂ ਓਵਰਲੋਡ ਹੋ ਗਿਆ ਦਾ। ਸੰਗਤ ਹੁਣ ਸਾਰੀ ਰੈਸਟ ਕਰਨ ਲੱਗ ਗਈ ਜੀ।
12 ਤੋਂ 16, 16,000 18,000 ਸਟੈਪ ਤੁਰ ਕੇ
ਇੱਥੇ ਮੰਜਾ ਢਾਲਿਆ ਹੋਇਆ ਆਪਣਾ ਆਰਾਮ ਤੇ। 20-20 ਹਜ਼ਾਰ ਸਟੈਪ ਹੋ ਗਏ ਸਾਰਿਆਂ ਦੇ। ਆ ਇੱਕ ਸੰਗਤ ਸਾਡੀ ਲੰਬੀ ਪੈ ਗਈ।
ਬੈੱਡ ਮਿਲਿਆ।
ਲੰਬੀ ਆ ਤਾੜ ਕੇ। ਲੰਗਰ।
ਆਪਾਂ ਬੱਸ 'ਚੋਂ ਚੜ੍ਹ ਕੇ ਆਏ ਆ, ਹੁਣ ਉਤਰੇ ਆ, ਲਾਂਡਰਾਂ ਆ ਕੇ ਉਤਰੇ ਆ। ਲਓ ਆਪਾਂ ਨੂੰ ਕੈਬ ਮਿਲ ਗਈ ਹੁਣ ਉਰੇ ਤੋਂ। ਲਓ ਭਾਈ ਸਾਹਿਬ ਅਸੀਂ ਘਰੇ ਪਹੁੰਚ ਗਏ। ਹੁਣ ਸਾਡਾ ਜੀ ਹੋ ਗਿਆ ਲੰਚ ਟਾਈਮ ਤੇ ਆ ਪੂਰੀਆਂ ਤੇ ਨਾਲ ਆ ਦੇਖੋ, ਓਏ ਹੋਏ ਸਬਜ਼ੀ ਬਾ ਕਮਾਲ ਬਣੀ ਹੋਈ ਆ। ਤੇ ਇੱਧਰ ਆਪਣਾ ਰਾਇਤਾ, ਇੱਧਰ ਸਲਾਦ ਤੇ ਆਪਣੀ ਆ ਗਈ ਪਲੇਟ। ਹੁਣ ਆਪਾਂ ਆਪਣਾ ਲੰਚ ਕਰਨ ਲੱਗੇ ਆ ਜੀ, ਠੀਕ ਹੈ ਜੀ। ਅੱਜ ਦੀ ਜਿਹੜੀ ਆਪਾਂ ਯਾਤਰਾ ਕਰਕੇ ਆਏ ਆ, ਉਹਦੇ 'ਚ ਆਪਾਂ ਥੱਕ ਗਏ, ਬਹੁਤ ਸਾਰੀ ਐਨਰਜੀ ਕੰਜ਼ਿਊਮ ਹੋ ਗਈ।
ਸਾਡੀ ਸੇਵਾ ਹੋ ਰਹੀ ਹੈ ਪੂਰੀਆਂ ਦੀ।
ਹਾਂ, ਹੁਣ ਸਾਡੀ ਸੇਵਾ ਹੋ ਰਹੀ ਹੈ ਪੂਰੀਆਂ ਦੇ ਨਾਲ।
ਅੱਜ ਸਵੇਰ ਦਾ ਟਾਈਮ ਹੈ ਜੀ, ਆਪਾਂ ਹੁਣ ਆਪਣੇ ਘਰ ਨੂੰ ਚੱਲੇ ਆਂ ਵਾਪਸ। ਆਪਾਂ ਆਪਣਾ ਸਮਾਨ ਵਗੈਰਾ ਸਾਰਾ ਪੈਕ ਕਰ ਲਿਆ। ਇੱਧਰ ਹਰਪ੍ਰੀਤ ਉਹਨਾਂ ਵੀ ਤਿਆਰ ਹੋ ਗਏ।
ਹੁਣ ਚੱਲੇ ਆ ਜੀ ਅਸੀਂ ਆਪਣੇ ਘਰ ਨੂੰ ਤੇ ਚਾਲੇ ਪਾ ਲਏ ਆ। ਸਵੇਰ ਦਾ ਹੋਇਆ ਹੋਇਆ 10 ਵਜੇ ਦਾ ਟਾਈਮ।
ਤੇਰਾ ਵੈਸੇ ਕੱਲ ਦਾ ਸਫ਼ਰ ਕਿਹਾ ਜਾ ਰਿਹਾ, ਮੈਨੂੰ ਐ ਦੱਸ।
ਕੱਲ ਦਾ ਸਫ਼ਰ ਬਹੁਤ ਵਧੀਆ ਸੀਗਾ, ਬਟ ਸਾਰਾ ਦਿਨ ਉਸ ਤੋਂ ਬਾਅਦ ਕੋਈ ਕੰਮ ਨਹੀਂ ਹੋਇਆ ਹੈਗਾ।
ਲੱਤਾਂ ਤਾਂ ਨਹੀਂ ਦੁਖੀਆਂ?
ਲੱਤਾਂ ਨਹੀਂ ਦੁਖੀਆਂ, ਸਟ੍ਰੈਚ ਪੂਰਾ ਪਿਆ ਲੱਤਾਂ 'ਚ। ਹਾਂ, ਅੱਜ ਪੂਰੇ ਤੰਦਰੁਸਤ ਹੋ ਕੇ ਘਰ ਨੂੰ ਚੱਲੇ ਆ। ਘਰੇ ਜਾ ਕੇ ਕੰਮਕਾਰ ਬਹੁਤ ਪਿਆ, ਉਹ ਕਰਨਾ ਹੈ।
ਕੱਲ ਇਹ ਜਾਣ ਕੇ ਘਰੇ ਨਹੀਂ ਗਈ ਕਿਉਂਕਿ ਕੰਮ ਕਰਨੇ ਪੈਣੇ ਸੀਗੇ, ਥੱਕੀ ਹੋਈ ਸੀਗੀ।
ਹੁਣ ਲੱਗੇ ਅਸੀਂ ਗੰਨੇ ਦਾ ਰਸ ਪੀਣ ਕਿਉਂਕਿ ਸਾਨੂੰ ਸੁਸਤੀ ਪੈ ਗਈ ਹੈ, ਮੈਨੂੰ ਨੀਂਦ ਆਉਣ ਲੱਗੀ ਹੋਈ ਹੈ।
ਇਹ ਤੋਂ
ਸੈਕਟਰੀਏਟ ਪਹੁੰਚ ਗਏ ਹਾਂ ਅਸੀਂ। ਇਹ ਦੇਖੋ, ਸੈਕਟਰੀਏਟ ਪਹੁੰਚ ਗਏ ਅਸੀਂ। ਇਹ ਆ ਗਿਆ ਜੀ ਆਪਣੇ ਪਿੰਡ ਵਾਲਾ ਰੋਡ ਤੇ ਨਵਾਂ ਬਣ ਗਿਆ। ਨਹੀਂ ਅਸੀਂ ਇੱਥੇ ਵੀਡੀਓ ਨਹੀਂ ਬਣਾ ਪਾਉਂਦੇ ਸੀਗੇ, ਗੱਡੀ ਐਵੇਂ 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 ਹਿਲਦੀ ਜਾਂਦੀ ਸੀਗੀ। ਤੇ ਰਸ ਖਤਮ ਕਰਤੇ ਆ। ਪਿੰਡ ਚ ਐਂਟਰ ਹੋ ਗਿਆ ਤੇ ਹੁਣ ਅਸੀਂ ਵਲੌਗ ਦੀ ਇੱਥੇ ਹੀ ਕਰਦੇ ਆ ਸਮਾਪਤੀ। ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੇਂ ਵਲੌਗ 'ਚ, ਨਵੀਂ ਲੋਕੇਸ਼ਨ ਤੇ ਜਾਂ ਫਿਰ ਆਪਣੇ ਘਰੇ।
ਜਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਸਾਨੂੰ ਦਿਓ ਇਜਾਜ਼ਤ, ਬਾਏ ਬਾਏ, ਰੱਬ ਆ ਤਾਂ ਖਿਚੜੀ ਬਣ ਗਈ।
ਬਾਏ।